ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਅੱਜ UP ਦੇ Gurjeet Kaur ਦੀ। ਤੁਸੀਂ ਵੀ ਬੜੇ ਸ਼ੌਕ ਹੋ ਗਏ ਹੋਵੋਗੇ, ਇੱਕ UP ਔਰ ਨਾਲ Gurjeet Kaur. ਬਿਲਕੁਲ ਤੁਸੀਂ ਸਹੀ ਸੁਣ ਰਹੇ ਹੋ, ਆਪਣੀ Punjabi Industry ਦੀ Gurjeet Kaur, ਜੋ ਅੱਜ ਕੱਲ੍ਹ ਹਰ ਗਾਣੇ ਦੇ ਵਿੱਚ ਤੁਸੀਂ ਫੀਚਰ ਹੁੰਦੀ ਦੇਖ ਰਹੇ ਹੋ। ਹਰ ਗਾਣੇ ਦੇ ਵਿੱਚ ਅਸੀਂ ਉਹਨਾਂ ਨੂੰ ਦੇਖ ਰਹੇ ਹਾਂ ਔਰ ਬਹੁਤ ਸਾਰੇ ਕਲਿੱਪਸ ਜੋ ਨੇ ਉਹਨਾਂ ਦੇ ਵਾਇਰਲ ਵੀ ਹੋ ਰਹੇ ਨੇ। ਗੱਲ ਕਰ ਰਹੀ ਹਾਂ ਮੈਂ ਗੀਤ ਗੋਰਾਇਆ ਦੀ। ਉਹ ਗੀਤ ਗੋਰਾਇਆ ਜੋ UP ਤੋਂ ਚੰਡੀਗੜ੍ਹ ਆਉਂਦੀ ਹੈ ਆਪਣੇ ਕਰੀਅਰ ਨੂੰ ਬਣਾਉਣ ਲਈ, ਔਰ ਗੀਤ ਗੋਰਾਇਆ ਦੇ ਜ਼ਿੰਦਗੀ ਦੇ ਨਾਲ ਜੁੜੇ ਕੁਝ ਅਹਿਮ ਕਿੱਸੇ ਤੁਹਾਡੇ ਨਾਲ ਅੱਜ ਅਸੀਂ ਸਾਂਝੇ ਕਰਾਂਗੇ ਕਿ ਗੀਤ ਗੋਰਾਇਆ UP ਦੇ ਵਿੱਚ ਜੰਮਪਲ ਹੈ, UP ਤੋਂ ਪੜ੍ਹ ਲਿਖ ਕੇ ਕਨਵੈਂਟ ਸਕੂਲ ਦੀ ਪੜ੍ਹਾਈ ਕੀਤੀ ਹੈ ਉਸਨੇ। ਆਪਣੀ ਸਟੱਡੀਜ਼ ਕੰਪਲੀਟ ਕਰਨ ਤੋਂ ਬਾਅਦ ਜਦੋਂ ਉਹਨਾਂ ਨੂੰ ਅਸੀਂ ਦੇਖਿਆ ਕਿ ਉਹਨਾਂ ਦੇ ਡਾਂਸ ਵੀਡੀਓਜ਼ ਲਗਾਤਾਰ ਵਾਇਰਲ ਹੋ ਰਹੇ ਨੇ, ਬਹੁਤ ਸਾਰੀ ਵੀਡੀਓਜ਼ ਦੇ ਵਿੱਚ ਫੀਚਰ ਵੀ ਹੋ ਰਹੀ ਹੈ, ਲੇਕਿਨ ਉਸ ਤੋਂ ਪਹਿਲਾਂ ਵੀ ਜੋ ਹੈ ਗੀਤ ਗੋਰਾਇਆ ਨੂੰ ਆਪਣੇ ਇੰਟਰਸਟ ਦਾ ਪਤਾ ਸੀ ਕਿ ਗੀਤ ਕੀ ਕਰਨਾ ਚਾਹੁੰਦੀ ਹੈ। ਗੀਤ ਹਮੇਸ਼ਾ ਤੋਂ ਮਾਡਲ ਬਣਨਾ ਚਾਹੁੰਦੀ ਸੀ ਔਰ ਗੀਤ ਗੋਰਾਇਆ ਨੇ ਆਪਣੇ ਪੇਰੈਂਟਸ ਨੂੰ ਜ਼ੋਰ ਪਾਇਆ ਕਿ ਉਹ ਆਪਣੇ ਕਰੀਅਰ ਦੀ ਸ਼ੁਰੂਆਤ ਕਰਨਾ ਚਾਹੁੰਦੀ ਹੈ, ਲੇਕਿਨ ਉਹ UP ਦੇ ਵਿੱਚ ਰਹਿ ਕੇ ਨਹੀਂ ਹੋ ਸਕਦੀ, ਉਹਦੇ ਲਈ ਸਾਨੂੰ ਚੰਡੀਗੜ੍ਹ ਮੂਵ ਹੋਣਾ ਪਏਗਾ ਕਿਉਂਕਿ ਇੰਡਸਟਰੀ ਸਾਰੀ ਚੰਡੀਗੜ੍ਹ ਹੈ। ਸੋ ਗੀਤ ਗੋਰਾਇਆ ਆਪਣੀ ਫੈਮਿਲੀ ਦੇ ਨਾਲ ਚੰਡੀਗੜ੍ਹ ਆਈ ਔਰ ਚੰਡੀਗੜ੍ਹ ਆਉਣ ਤੋਂ ਬਾਅਦ ਉਹਨਾਂ ਨੇ ਕਾਫੀ ਸਾਰੇ ਜੋ ਹੈ ਪੰਜਾਬੀ ਗਾਣਿਆਂ ਦੇ ਵਿੱਚ ਫੀਚਰ ਕੀਤਾ ਔਰ ਗੀਤ ਗੋਰਾਇਆ ਦਾ ਟਰਨਿੰਗ ਪੁਆਇੰਟ ਸੀ ਨਿੱਕੇ ਨਿੱਕੇ ਚਾਅ, ਯਾਨੀ ਕਿ ਖੁਸ਼ੀ ਪੰਧੇਰ ਦਾ ਗਾਣਾ, ਜਿਸ ਨੇ ਗੀਤ ਗੋਰਾਇਆ ਨੂੰ ਬਹੁਤ ਵੱਡਾ ਬ੍ਰੇਕ ਦਿੱਤਾ ਔਰ ਖੁਸ਼ੀ ਦੇ ਗਾਣੇ ਤੋਂ ਬਾਅਦ ਗੀਤ ਨੂੰ ਬੈਕ ਟੂ ਬੈਕ ਜੋ ਹੈ ਇੰਡਸਟਰੀ ਦੇ ਵਿੱਚ ਗਾਣੇ ਜੋ ਹੈ ਮਿਲੇ ਔਰ ਹਰ ਇੱਕ ਕਲਾਕਾਰ ਦੇ ਨਾਲ, ਗੁਲਾਬ ਸਿੱਧੂ, ਆਰਨੇਤ, ਹੋਰ ਵੀ ਬਹੁਤ ਸਾਰੇ ਕਲਾਕਾਰ, ਗੁਰਨਾਮ ਭੁੱਲਰ, ਜਿਨ੍ਹਾਂ ਦੇ ਨਾਲ ਅਸੀਂ ਗੀਤ ਗੋਰਾਇਆ ਦੇ ਗਾਣਿਆਂ ਨੂੰ ਅਕਸਰ ਦੇਖਦੇ ਹਾਂ, ਫੀਚਰ ਹੁੰਦੀ ਜੋ ਹੈ ਗੀਤ ਨਜ਼ਰ ਆ ਰਹੀ ਹੈ। ਲੇਕਿਨ ਨਾਲ ਦੀ ਨਾਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਗੀਤ ਗੋਰਾਇਆ ਇੱਕ ਗੱਲ ਜ਼ਰੂਰ ਹਮੇਸ਼ਾ ਮੈਂਸ਼ਨ ਕਰਦੀ ਹੈ, ਜਿੰਨੇ ਮਰਜ਼ੀ ਇੰਟਰਵਿਊਜ਼ ਦੇ ਵਿੱਚ ਅਸੀਂ ਦੇਖ ਲਈਏ, ਕਿ ਗੀਤ ਗੋਰਾਇਆ ਕਹਿੰਦੀ ਕਿ ਉਹਨਾਂ ਦਾ ਬ੍ਰਦਰ ਉਹਨਾਂ ਲਈ ਬਹੁਤ ਲੱਕੀ। ਫੈਮਿਲੀ ਨੇ ਤਾਂ ਸਪੋਰਟ ਕੀਤੀ ਕੀਤੀ, ਪਰ ਬ੍ਰਦਰ ਜਿਹੜਾ ਮੇਰੀਆਂ ਰੀਲਸ ਬਣਾਉਂਦਾ ਹੈ ਉਹ ਹਮੇਸ਼ਾ ਹੀ ਟ੍ਰੈਂਡ ਦੇ ਵਿੱਚ ਜਾਂਦੀਆਂ ਨੇ। ਉਹਨਾਂ ਦਾ ਬ੍ਰਦਰ ਕਿਤੇ ਨਾ ਕਿਤੇ ਉਹਨਾਂ ਦੇ ਲਈ ਜੋ ਹੈ ਲੱਕੀ ਹੈ। ਔਰ ਗੀਤ ਗੋਰਾਇਆ ਨੂੰ ਬਹੁਤ ਸਾਰੇ ਸਵਾਲ ਵੀ ਪੁੱਛੇ ਜਾਂਦੇ ਨੇ ਉਹਨਾਂ ਦੀ ਲਵ ਲਾਈਫ ਨੂੰ ਲੈ ਕੇ, ਪਰ ਉਹ ਲਵ ਲਾਈਫ ਨੂੰ ਕਦੇ ਵੀ ਰਿਵੀਲ ਨਹੀਂ ਕਰਦੇ ਕਿਉਂਕਿ ਉਹਨਾਂ ਦੇ ਪੇਰੈਂਟਸ ਨੇ ਜੋ ਕਿਹਾ ਕਿ ਅਗਰ ਸਾਡੀ ਰਿਸਪੈਕਟ ਰਹੇਗੀ ਤਾਂ ਹੀ ਤੂੰ ਇੰਡਸਟਰੀ ਦੇ ਵਿੱਚ ਸਰਵਾਈਵ ਕਰ ਸਕਦੀ ਹੈ ਔਰ ਤਾਂ ਹੀ ਅਸੀਂ ਤੈਨੂੰ ਅਲਾਉ ਕਰਾਂਗੇ ਕਿ ਤੂੰ ਇਸ ਇੰਡਸਟਰੀ ਦੇ ਵਿੱਚ ਕੰਮ ਕਰ। ਸੋ ਉਸ ਨੂੰ ਬਰਕਰਾਰ ਰੱਖਦੇ ਹੋਏ ਗੀਤ ਗੋਰਾਇਆ ਜੋ ਹੈ ਉਹ ਲਗਾਤਾਰ ਸੋਸ਼ਲ ਮੀਡੀਆ ਤੇ ਤਾਂ ਸਰਗਰਮ ਹੈਗੀ ਹੈਗੀ ਹੈ, ਨਾਲ ਦੀ ਨਾਲ ਆਪਣੇ ਪੇਰੈਂਟਸ ਦਾ ਵੀ ਖਾਸ ਧਿਆਨ ਰੱਖਦੀ ਹੈ ਤੇ ਹਮੇਸ਼ਾ ਅਸੀਂ ਦੇਖਦੇ ਹਾਂ ਕਿ ਉਹਨਾਂ ਦਾ ਬ੍ਰਦਰ ਹਰ ਸ਼ੂਟ ਤੇ ਉਹਨਾਂ ਦੇ ਨਾਲ ਹੁੰਦਾ ਹੈ। ਸੋ ਗੀਤ ਗੋਰਾਇਆ ਦੀਆਂ ਲਗਾਤਾਰ ਜੋ ਡਾਂਸਿੰਗ ਮੂਵਸ ਨੇ ਉਹ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੁੰਦੇ ਨੇ ਔਰ ਆਪਣੇ ਡਾਂਸ ਦੇ ਕਰਕੇ ਹੀ ਗੀਤ ਗੋਰਾਇਆ ਜੋ ਹੈ ਅੱਜ ਇੰਡਸਟਰੀ ਦੇ ਵਿੱਚ ਸਰਵਾਈਵ ਕਰ ਰਹੀ ਹੈ। ਸੋ ਬਹੁਤ ਸਾਰੇ ਕਲਾਕਾਰਾਂ ਦੇ ਨਾਲ ਗੀਤ ਨੂੰ ਅਸੀਂ ਦੇਖ ਚੁੱਕੇ ਹਾਂ ਔਰ ਹਰ ਦਿਨ ਜੋ ਹੈ ਗੀਤ ਕਿਸੇ ਨਾ ਕਿਸੇ ਗਾਣੇ 'ਚ ਫੀਚਰ ਹੋ ਰਹੀ ਹੈ ਔਰ ਗਾਣੇ ਜਿਹੜੇ ਨੇ ਹਰ ਦਿਨ ਰਿਲੀਜ਼ ਹੋ ਰਹੇ ਨੇ। ਕਿਤੇ ਨਾ ਕਿਤੇ ਵੀ ਸੁਣਿਆ ਕਿ ਗੀਤ ਗੋਰਾਇਆ ਨੂੰ ਪੈਸਿਆਂ ਦੇ ਕਰਕੇ ਵੀ ਕਈ ਵਾਰ ਜੋ ਹੈ ਨਾ ਕਰਨੀ ਪੈਂਦੀ ਹੈ ਕਿ ਕੋਈ ਵੀ ਪੈਸੇ ਨਹੀਂ ਭਰਦਾ, ਅੱਗੋਂ ਇਹ ਕਹਿ ਦਿੰਦੇ ਨੇ ਕਿ ਤੁਹਾਨੂੰ ਫੀਚਰ ਕਰਨ ਦਾ ਅਸੀਂ ਮੌਕਾ ਦੇ ਰਹੇ ਹਾਂ, ਫੀਚਰ ਹੋਣ ਦਾ ਮੌਕਾ ਦੇ ਰਹੇ ਹਾਂ। ਅੱਗੋਂ ਗੀਤ ਕਹਿੰਦੀ ਹੈ ਅੱਜ ਦੇ ਟਾਈਮ ਤੇ ਹਰ ਕੋਈ ਜੋ ਹੈ ਆਪਣੇ ਆਪ ਦੇ ਵਿੱਚ ਸਟਾਰ ਹੈ। ਸੋ ਅਗਰ ਕਿਸੇ ਨੂੰ ਜ਼ਰੂਰਤ ਹੋਏਗੀ ਤਾਂ ਮੈਨੂੰ ਕੰਟੈਕਟ ਕਰ ਲੇਗਾ ਔਰ ਪੈਸੇ ਜਿੰਨੇ ਬਣਦੇ ਨੇ, ਹਰ ਕਿਸੇ ਦੀ ਮਿਹਨਤ ਜੋ ਹੈ ਜਿੰਨੀ ਬਣਦੀ ਉਹਨੂੰ ਮਿਲਣੀ ਹੀ ਚਾਹੀਦੀ ਹੈ। ਸੋ ਗੀਤ ਜੋ ਹੈ ਬੜਾ ਹਲੀਮੀ ਦੇ ਨਾਲ ਇੰਡਸਟਰੀ ਦੇ ਵਿੱਚ ਚੱਲ ਰਹੀ ਹੈ। ਦੇਖਣਾ ਇਹ ਹੋਏਗਾ ਕਿ ਇਹਨਾਂ ਦੀ ਕੌਣ ਜੋ ਹੈ ਟੱਕਰਦਾਰ ਅਦਾਕਾਰਾ ਹੋਏਗੀ ਔਰ ਗੀਤ ਕਿੰਨਾ ਲੰਬਾ ਸਮਾਂ ਜੋ ਹੈ ਆਪਣੇ ਆਪ ਨੂੰ ਮੇਨਟੇਨ ਕਰਕੇ ਰੱਖਦੇ ਇੰਡਸਟਰੀ ਦੇ ਵਿੱਚ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।